ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। manrajsidhuvlog ਵਿੱਚ ਤੁਹਾਡਾ ਬਹੁਤ ਸਵਾਗਤ ਹੈ ਜੀ। ਲਓ ਜੀ, ਦਿਨ ਹੈਗਾ ਸ਼ਨੀਵਾਰ ਦਾ, ਸ਼ਾਮ ਦਾ ਟਾਈਮ ਹੈ 6:30 ਵਜੇ ਦਾ ਤੇ ਮੈਂ ਤੰਦੂਰ ਤਪਾਉਂਦੇ ਤਪਾਉਂਦੇ ਵਲੌਗ ਦੀ ਕਰ ਲਈ ਸ਼ੁਰੂਆਤ ਜੀ। ਤੇ ਇੱਧਰ ਮੰਮੀ ਲੱਗ ਗਏ ਸੀ ਸਾਰੇ ਗਮਲਿਆਂ 'ਚ ਪਾਣੀ ਪਾਉਣ ਵਾਸਤੇ ਤੇ ਰਾਜਵਿੰਦਰ ਆ ਗਏ ਸੀ ਪੱਠੇ ਕੁਤਰ ਕੇ ਗਾਈਆਂ ਨੂੰ ਪਾ ਕੇ ਤੇ ਕਰ ਰਹੇ ਸੀ ਨਾਲੇ ਗੱਲਾਂ ਬਾਤਾਂ ਜੀ। ਤੇ ਇੱਥੇ ਜੀ ਟਾਈਮ ਹੋ ਗਿਆ ਆ ਐਤਵਾਰ ਸਵੇਰ ਦਾ ਤੇ ਮੈਂ ਸਫਾਈਆਂ ਕਰਨ ਲੱਗ ਗਈ ਸੀਗੀ। ਕਿਚਨ ਦੇ ਕੰਮਕਾਜ ਮੈਂ ਕੁਛ ਕਰ ਆਈ ਸੀਗੀ, ਫੁਲਕਾ ਵਗੈਰਾ ਬਣਾਉਣਾ ਰਹਿ ਗਿਆ ਸੀਗਾ ਤੇ ਮੈਂ ਲੋਬੀ ਬਾਕੀ ਕਮਰੇ ਜਿਹੜੇ ਸੀਗੇ ਉੱਧਰ ਤਾਂ ਝਾੜੂ ਵਗੈਰਾ ਕਰ ਆਈ ਸੀਗੀ, ਡਸਟਿੰਗ ਵੀ ਕਰ ਆਈ ਸੀਗੀ ਤੇ ਆਹ ਵਾਲਾ ਰੂਮ ਰਹਿ ਗਿਆ ਸੀ, ਏਸੀ ਵਾਲਾ ਰੂਮ, ਕਿਉਂਕਿ ਇੱਧਰ ਮਨਵੀਰ ਅੱਜ ਸੰਡੇ ਕਰਕੇ ਲੇਟ ਉੱਠਿਆ ਤੇ ਇਸ ਕਰਕੇ ਇੱਧਰ ਮੈਂ ਕਿਹਾ ਚਲੋ ਬਾਅਦ 'ਚ ਕਰਦੀ ਹਾਂ ਸਫਾਈ। ਤੇ ਉਹ ਗਰਮੀ ਹਜੇ ਵੀ ਬਹੁਤ ਹੈ, ਜਿਵੇਂ ਕਿ ਭਾਦੋ ਦਾ ਮਹੀਨਾ ਚੱਲ ਰਿਹਾ ਤੇ ਮੈਂ ਸਾਰੀ ਗਰਮੀ ਨਾਲ ਭਿੱਜ ਗਈ। ਵੈਸੇ ਵੀ ਕਮਰਿਆਂ ਵਗੈਰਾ 'ਚ ਜਾਂਦੇ ਆ ਨਾ ਤੇ ਐਕਸਰਸਾਈਜ਼ ਹੀ ਹੋ ਜਾਂਦੀ ਹੈ ਝਾੜੂ ਝੂੜੂ ਕੱਢਦੇ ਹੋਏ। ਤੇ ਵੈਸੇ ਹੁਣ ਚਲੋ ਅੱਸੂ ਦਾ ਮਹੀਨਾ ਸ਼ੁਰੂ ਹੋ ਜਾਊਗਾ, ਫਿਰ ਥੋੜ੍ਹਾ ਜਿਹਾ ਮੌਸਮ ਜਿਹੜਾ ਬਦਲ ਜੂਗਾ, ਪਰ ਅੱਗੇ ਨਾਲੋਂ ਫਿਰ ਵੀ ਬਹੁਤ ਜ਼ਿਆਦਾ ਫਰਕ ਹੈ। ਅੱਗੇ ਤਾਂ ਗਰਮੀ ਇੰਨੀ ਸੀ, ਜੀਅ ਘਬਰਾਉਣ ਲੱਗ ਜਾਂਦਾ ਹੁੰਦਾ ਸੀਗਾ ਜਦੋਂ ਝਾੜੂ ਪੋਚਾ ਕਰੀਦਾ ਸੀਗਾ। ਤੇ ਇੱਥੇ ਬਸ ਮੈਂ ਸਫਾਈ ਕਰਕੇ, ਮੈਂ ਪਹਿਲਾਂ ਮੇਰੀ ਸਲਾਹ ਸੀਗੀ ਵੀ ਮੈਂ ਸੋਫੇ ਵਗੈਰਾ ਸਾਈਡ 'ਤੇ ਕਰਕੇ ਚੰਗੀ ਤਰ੍ਹਾਂ ਕਰ ਦਿੰਦੀ ਹਾਂ, ਪਰ ਫਿਰ ਮੇਰੇ ਕੋਲ ਟਾਈਮ ਥੋੜ੍ਹਾ ਜਿਹਾ ਘੱਟ ਹੀ ਸੀਗਾ। ਮੈਂ ਕਿਹਾ ਚਲੋ ਬਾਕੀ ਕੰਮ ਕਾਜ ਕਰਨੇ ਆ ਹੁਣ, ਫੇਰ ਕਰੂੰਗੀ ਕਿਸੇ ਦਿਨ ਸਾਰੇ ਸਾਈਡ ਵਗੈਰਾ ਕਰਕੇ। ਤੇ ਫਿਰ ਮੈਂ ਇੱਥੇ ਝਾੜੂ ਕੱਢ ਕੇ ਤੇ ਲਾਤਾ ਪੋਚਾ। ਪਾਣੀ ਜਿਹੜਾ ਏਸੀ ਵਾਲਾ ਉਹੀ ਯੂਜ਼ ਕਰ ਲਿਆ, ਮੈਂ ਕਿਹਾ ਫਿਰ ਗਮਲੇ 'ਚ ਪਾ ਦੂੰਗੀ। ਉਸ ਤੋਂ ਬਾਅਦ ਜੀ ਕੀਤੇ ਕੱਪੜੇ ਪ੍ਰੈਸ, ਬਸ ਦੋ ਕੁ ਕੁੜਤੇ ਪਜਾਮੇ ਸੀਗੇ ਪ੍ਰੈਸ ਕਰਨ ਵਾਲੇ। ਮੈਂ ਕਿਹਾ ਚਲੋ ਜ਼ਿਆਦਾ ਟਾਈਮ ਤਾਂ ਲੱਗਣਾ ਨੀਗਾ, ਫਿਰ ਬਣਾਉਣਾ ਆ ਫੁਲਕਾ। ਤੇ ਬਸ ਇਹ ਹੁੰਦਾ ਵੀ ਆਪਾਂ ਫੁਲਕੇ ਤੋਂ ਬਾਅਦ ਤਾਂ ਫਿਰ ਗਰਮੀ ਬਹੁਤ ਹੋ ਜਾਂਦੀ ਹੈ ਵੀ ਥੋੜ੍ਹਾ ਲੇਟ ਖਾਂਦੇ ਕਰਕੇ ਮੇਰੀ ਕੋਸ਼ਿਸ਼ ਇਹ ਹੁੰਦੀ ਹੈ ਵੀ ਬਾਕੀ ਸਾਰੇ ਕੰਮ ਕਾਜ ਕਰ ਲਾਂ, ਫਿਰ ਫੁਲਕਾ ਬਣਾਵਾਂਗੇ। ਵੈਸੇ ਫਿਰ ਇੰਨੇ ਕੁ ਬਾਹਰ ਧੁੱਪ ਧੁੱਪ ਬਹੁਤ ਹੋ ਜਾਂਦੀ ਹੈ, ਇਸ ਕਰਕੇ ਜਿਹੜੇ ਕੰਮ ਮੈਂ ਕਿਹਾ ਨਿਬੜ ਜੇ ਉਹ ਵਧੀਆ ਹੀ ਆ। ਤੇ ਇਸ ਕਰਕੇ ਮੈਂ ਲੱਗ ਗਈ ਸੀ ਇੱਥੇ ਕੱਪੜੇ ਪ੍ਰੈਸ ਕਰਨ ਵਾਸਤੇ। ਮੈਨੂੰ ਇਸ ਟੇਬਲ ਦਾ ਬਹੁਤ ਸੁੱਖ ਹੋ ਗਿਆ, ਹੁਣ ਜਦੋਂ ਮਤਲਬ ਜੀਅ ਕਰਦਾ ਇੱਥੇ ਮੈਂ ਕੂਲਰ ਲਾ ਕੇ ਕੱਪੜੇ ਪ੍ਰੈਸ ਕਰ ਲੈਂਦੀ ਹਾਂ। ਨਾਲੇ ਤਾਂ ਮੈਨੂੰ ਕਈ ਸਮਾਨ ਪਹਿਲਾਂ ਚੱਕਣਾ ਪੈਂਦਾ ਸੀ ਤੇ ਸਾਰਾ ਮੇਰਾ ਸਮਾਨ ਇਸ ਦੇ ਵਿੱਚ ਹੀ ਰੱਖਿਆ ਹੁੰਦਾ ਤੇ ਇੱਧਰ ਕੱਢ ਕੇ ਕਰ ਲੈਂਦੀ ਹਾਂ। ਪਾਣੀ ਲੱਗ ਰਿਹਾ, ਚਲੋ ਸ਼ੁਕਰ ਹੈ ਪਾਣੀ ਤਾਂ ਲੱਗਣ ਲੱਗ ਗਿਆ। ਅੱਜ ਫੇਰ ਬੱਦਲ ਜਿਹੇ ਬਣ ਗਏ ਨਾ, ਡਿੱਗੀ ਤਾਂ ਭਰ ਜੂਗੀ ਹੁਣ, ਕਿਆਰੀ ਬਣ ਗਈ। ਆਹ ਵੇਲ ਤਾਂ ਸੁੱਕਣ ਲੱਗ ਗਈ ਕਿ ਵਿੱਚੋਂ ਪੱਟੀ ਸੀ ਤਾਂ ਕਰਕੇ, ਤਾਂ ਹੀ ਸੁੱਕਦੀ ਹੈ। ਚੱਲ ਵਧੀਆ ਸੁੱਕ ਜੂਗੀ ਹੁਣ, ਇੱਥੇ ਕਿੰਨੀਆਂ ਕੁ ਲੈਣੀਆਂ ਹੋਰ। ਹੁਣ ਹੋਰ ਸਬਜ਼ੀਆਂ ਖਾਣ ਨੂੰ ਜੀ ਕਰਦਾ, ਨਵੀਆਂ ਸਬਜ਼ੀਆਂ। ਮਿਰਚਾਂ ਤੋੜਨ ਵਾਲੀਆਂ ਨਹੀਂ, ਆ ਵਧੀਆ ਨਾ, ਆਪੇ ਫੁੱਟ ਪੈਂਦੇ ਆ।
ਵੱਡੀ ਉਹ ਫੁੱਟੀ ਜਾਂਦੇ, ਗੁੱਝੇ ਜਿਹੇ ਹੁੰਦੇ ਆ।
ਵਧੀਆ, ਗਾਈਆਂ ਵੀ ਖਾ ਲੈਂਦੀਆਂ ਨਾ।
ਗਾਈਆਂ ਵਾਸਤੇ ਹੀ ਆ।
ਇੱਕ ਟਾਈਮ ਦੇ ਪੱਠੇ ਹੋ ਜਾਂਦੇ। ਘਾਹ ਜਿਹਾ ਕੁਛ ਤਾਂ ਸੁੱਕ ਗਿਆ, ਸੁੱਕ ਜੂਗਾ, ਇੱਥੇ ਹੀ ਪਿਆ ਚੱਲ ਨਾ, ਫੇਰ ਸੌਖਾ ਹੋ ਜੂਗਾ ਨਾ ਚੱਕਣਾ ਇੱਥੋਂ। ਜਿਹੜੇ ਗਰੋ ਬੈਗ ਦੇ ਵਿੱਚ ਵੀ ਮੇਥੇ ਵਗੈਰਾ ਬੀਜੇ ਸੀ, ਸਾਰੇ ਉੱਗ ਆਏ ਆ ਜੀ। ਟਾਈਮ ਹੋ ਗਿਆ 11 ਵਜੇ ਦਾ ਤੇ ਆਪਾਂ ਕਿਚਨ ਦੀ ਸਾਰੀ ਸਾਫ਼ ਸਫਾਈ ਕਰ ਲਈ, ਕੰਮ ਆਪਣਾ ਸਾਰਾ ਨਿਬੜ ਗਿਆ। ਹੁਣ ਆ ਕੇ ਕਰਦੇ ਆ ਰੈਸਟ। ਲਓ ਜੀ, ਇੱਥੇ ਟਾਈਮ ਹੋ ਗਿਆ ਦੁਪਹਿਰ ਦੇ 3 ਕੁ ਵਜੇ ਦਾ। ਚਾਹ ਪਾਣੀ ਆਪਾਂ ਪੀ ਲਿਆ ਸੀਗਾ, ਪਰ ਮੈਂ ਸਬਜ਼ੀ ਵਗੈਰਾ ਨਹੀਂ ਅੱਜ ਬਣਾਈ ਸੀ ਕਿਉਂਕਿ ਮੈਂ ਬਣਾਉਂਗੀ ਸ਼ਾਮ ਨੂੰ। ਅੱਜ ਹੈਗਾ ਸੰਡੇ ਤੇ ਮੇਰੇ ਕੋਲ 2-3 ਘੰਟੇ ਦਾ ਟਾਈਮ ਸੀਗਾ। ਮੈਂ ਕਿਹਾ 6 ਕੁ ਵਜੇ ਲੱਗੂਗੀ ਮੈਂ ਕਿਚਨ ਦੇ ਕੰਮ ਕਾਜ ਕਰਨ ਵਾਸਤੇ। ਤੇ ਅੱਜ ਮੈਂ ਆਹ ਸੂਟ ਜਿਹੜਾ ਆ ਉਹ ਕੁਛ ਪੇਂਟ ਕਰ ਲਾਂ, ਮਤਲਬ ਸਾਰਾ ਤਾਂ ਨਹੀਂ ਹੋਣਾਗਾ, ਪਰ ਮੈਨੂੰ ਅੱਜ ਲਾਲਚ ਹੋ ਗਿਆ। ਮੈਂ ਕਿਹਾ ਸੰਡੇ ਦਾ ਦਿਨ ਹੈ, ਅੱਜ ਬੱਚੇ ਨਹੀਂ ਆਉਣੇ ਟਿਊਸ਼ਨ, ਤੇ ਇਹ ਕੁਛ ਕੰਮ ਕਾਜ ਕਰ ਲੈਣੀ। ਤੇ ਇੱਥੇ ਮੰਮੀ ਬੈਠੇ ਸੀ, ਨਾਲੇ ਅਸੀਂ ਕਰ ਰਹੇ ਸੀ ਗੱਲਾਂ ਬਾਤਾਂ ਤੇ ਨਾਲੇ ਆਪਾਂ ਪੇਂਟ ਕਰ ਲਿਆ ਸੂਟ। ਤੇ ਇਹ ਮੰਮੀ ਦੇ ਨਾ ਅੱਜ ਕੱਲ੍ਹ ਜਿਵੇਂ ਕਿ ਫਲੀਆਂ ਕੱਟਦੇ ਆ ਜਾਂ ਅਰਬੀ ਵਗੈਰਾ ਛਿੱਲਦੇ ਆ, ਉਸ ਨਾਲ ਐਲਰਜੀ ਦੀ ਪ੍ਰੋਬਲਮ ਬੜੀ ਹੋਈ ਹੋਈ ਆ। ਤੇ ਇਸ ਕਰਕੇ ਮੰਮੀ ਲਾ ਰਹੇ ਸੀਗੇ ਆਪਦੇ ਹੱਥਾਂ ਪੈਰਾਂ 'ਤੇ ਲੋਸ਼ਨ। ਪਹਿਲਾਂ ਨਹੀਂ ਮੰਮੀ ਨੂੰ ਹੁੰਦੀ ਸੀਗੀ, ਹੁਣ ਪਤਾ ਨਹੀਂ ਕੋਈ ਦਵਾਈਆਂ ਵਗੈਰਾ ਨਾਲ ਇੱਦਾਂ ਹੋ ਗਿਆ, ਪਤਾ ਨਹੀਂ ਕੀ ਪ੍ਰੋਬਲਮ ਹੋ ਗਈ ਆ। ਮੈਂ ਕਿਹਾ ਚਲੋ ਨਹੀਂ ਤਾਂ ਫਿਰ ਮੈਨੂੰ ਕਰਨੇ ਪਿਆ ਕਰਨੇ, ਮੇਰੇ ਕੋਲ ਵੀ ਇੰਨਾ ਟਾਈਮ ਨਹੀਂ ਹੁੰਦਾ ਵੀ ਜਿਹੜੀਆਂ ਇਹ ਸਬਜ਼ੀਆਂ ਟਾਈਮ ਬਹੁਤ ਲੈਂਦੀਆਂ ਨਾ ਕਰਨ 'ਚ। ਮੈਂ ਕਿਹਾ ਨਹੀਂ ਤਾਂ ਫਿਰ ਹੱਥਾਂ 'ਤੇ ਪਾਉਣ ਵਾਲੇ ਗਲਵ ਵਗੈਰਾ ਲੈ ਆਵਾਂਗੇ, ਫਿਰ ਕਰ ਲਿਆ ਕਰਾਂਗੇ। ਤੇ ਮੰਮੀ ਲਾ ਰਹੇ ਸੀਗੇ ਲੋਸ਼ਨ ਜੋ ਕਿ ਡਾਕਟਰ ਨੇ ਦਿੱਤਾ ਸੀਗਾ। ਤੇ ਮੈਂ ਇੱਥੇ ਇਹ ਡਬਲ ਸ਼ੇਡਿੰਗ ਵਾਲਾ ਇਹ ਜਿਹੜਾ ਕਰ ਰਹੀ ਹਾਂ, ਯੈਲੋ, ਲਾਈਟ ਯੈਲੋ ਕਲਰ ਦਾ ਮੈਂ ਕਰ ਲਿਆ ਸੀਗਾ ਪੱਤੀਆਂ ਤੇ ਉੱਤੇ ਸ਼ੇਡਿੰਗ ਕਰ ਰਹੀ ਸੀ ਮੈਂ ਔਰੇਂਜ ਕਲਰ ਦੀ। ਤੇ ਇੱਕ ਮੈਂ ਔਰੇਂਜ ਔਰ ਵਾਈਟ ਦਾ ਕੰਬੀਨੇਸ਼ਨ ਕਰ ਲਿਆ ਤੇ ਗ੍ਰੀਨ ਪੱਤੀ ਤੁਸੀਂ ਕੱਲ੍ਹ ਵਾਲੇ ਵਲੋਗ 'ਚ ਦੇਖ ਹੀ ਲਈ ਸੀਗੀ। ਤੇ ਇਹ ਮੈਂ ਸੂਟ ਪੇਂਟ ਕਰਦੇ ਕਰਦੇ ਨਾਲੇ ਮੈਂ ਤੇ ਮੰਮੀ ਕਰ ਰਹੇ ਸੀਗੇ ਗੱਲਾਂ ਬਾਤਾਂ। ਅਸੀਂ ਗੱਲਾਂ ਬਾਤਾਂ ਕਰ ਰਹੇ ਸੀਗੇ ਥੋੜ੍ਹਾ ਪੁਰਾਣੇ ਟਾਈਮ ਦੀਆਂ, ਹੈ ਨਾ। ਮੰਮੀ ਦੱਸ ਰਹੀ ਸੀਗੀ ਵੀ ਜਦੋਂ ਸਾਡੇ ਨਾਨੀਆਂ ਦਾਦੀਆਂ ਦੇ ਟਾਈਮ ਹੁੰਦੇ ਸੀਗੇ ਤੇ ਜਦੋਂ ਖੇਤਾਂ ਵਿੱਚ ਰੋਟੀ ਲੈ ਕੇ ਜਾਂਦੀਆਂ ਹੁੰਦੀਆਂ ਸੀ, ਜਿਸ ਨੂੰ ਭੱਤਾ ਬੋਲਦੇ ਆ ਨਾ, ਭੱਤਾ ਦੇਣ ਜਾਂਦੀਆਂ ਸੀਗੀਆਂ, ਤੇ ਉਹ ਸਲਵਾਰਾਂ ਦੇ ਉੱਤੋਂ ਦੇ ਘੱਗਰੇ ਪਾ ਕੇ ਜਾਂਦੀਆਂ ਸੀ ਤੇ ਘੁੰਡ ਉਹਨਾਂ ਦਾ ਬਹੁਤ ਵੱਡਾ ਕੱਢਿਆ ਹੁੰਦਾ ਸੀ, ਵੀ ਇਸ ਤਰ੍ਹਾਂ ਜਾਂਦੀਆਂ ਹੁੰਦੀਆਂ ਸੀਗੀਆਂ। ਤੇ ਜਦੋਂ ਵੀ ਕਿਤੇ ਬਾਹਰ ਉਹਨਾਂ ਨੇ ਨਿਕਲਣਾ, ਚਾਹੇ ਖੂਹ ਤੋਂ ਪਾਣੀ ਭਰਨ ਜਾਣਾ, ਤਾਂ ਵੀ ਘੱਗਰੇ ਪਾ ਕੇ ਜਾਣੇ, ਮਤਲਬ ਕਿ ਇਸ ਤਰ੍ਹਾਂ ਦਾ ਉਦੋਂ ਪ੍ਰਥਾ ਹੁੰਦੀ ਸੀਗੀ, ਹੈ ਨਾ। ਤੇ ਫਿਰ ਉਸ ਤੋਂ ਬਾਅਦ ਅਸੀਂ ਗੱਲਾਂ ਕਰਨ ਲੱਗ ਗਏ। ਮੰਮੀ ਕਹਿੰਦੀ ਉਸ ਤੋਂ ਬਾਅਦ ਯਾਨੀ ਕਿ ਸਾਡੇ ਟਾਈਮ ਦੇ ਵਿੱਚ ਤਾਂ ਸਿਰਫ ਘੁੰਡ ਕੱਢਣ ਦਾ ਰਿਵਾਜ ਸੀਗਾ, ਪਰ ਸਾਡੀਆਂ ਜਿਹੜੀਆਂ ਨਾਨੀਆਂ ਦਾਦੀਆਂ ਸੀਗੀਆਂ, ਉਹ ਆਪਦੀਆਂ ਕੁੜਮਣੀਆਂ ਤੋਂ ਵੀ ਘੁੰਡ ਕੱਢਦੇ ਹੁੰਦੀਆਂ ਸੀਗੀਆਂ, ਬਾਕੀ ਸਹੁਰਿਆਂ ਤੋਂ, ਜੇਠਾਂ ਤੋਂ, ਹੈ ਨਾ। ਇਹ ਘੁੰਡ ਕੱਢਣ ਦਾ ਰਿਵਾਜ ਤਾਂ ਸੀਗਾ ਹੀ, ਹੈ ਨਾ।
ਤੇ ਉਹ ਤਾਂ ਮੈਂ ਮੰਮੀ ਨੂੰ ਮੈਂ ਕਿਹਾ ਸੀ, ਮੈਂ ਵੀ ਬਹੁਤ ਦੇਖਿਆ ਹੋਇਆ ਵੀ ਜਦੋਂ ਅਸੀਂ ਛੋਟੇ ਹੁੰਦੇ ਸੀਗੇ ਨਾ, ਉਦੋਂ ਕਈ ਬੁੜੀਆਂ ਤਾਂ ਦੋਹਰੀ ਚੁੰਨੀ ਦਾ ਘੁੰਡ ਕੱਢਦੀਆਂ ਹੁੰਦੀਆਂ ਸੀ। ਤੇ ਹਾਏ, ਹੁਣ ਤਾਂ ਚੁੰਨੀਆਂ ਦੇ ਵਿੱਚ ਗਰਮੀ ਲੱਗਦੀ, ਸਿਰ 'ਤੇ ਲੈਣ ਤੋਂ ਵੀ ਗਰਮੀ ਲੱਗਦੀ ਹੈ ਨਾ। ਉਹ ਵੀ ਇੱਕ ਟਾਈਮ ਸੀਗਾ ਵੀ ਇਸ ਤਰ੍ਹਾਂ ਦਾ ਟਾਈਮ ਹੁੰਦਾ ਸੀ ਜਦੋਂ ਘੱਗਰੇ ਪਾ ਕੇ ਬਾਹਰ ਜਾਂਦੀਆਂ ਹੁੰਦੀਆਂ ਸੀਗੀਆਂ ਅਤੇ ਜਦੋਂ ਫਿਰ ਘੁੰਡ ਕੱਢਦੀਆਂ ਹੁੰਦੀਆਂ ਸੀ ਨਾ। ਹੁਣ ਤਾਂ ਇਹ ਸਾਰੇ ਜਿਹੜਾ ਟਾਈਮ ਬਦਲ ਗਿਆ, ਹੁਣ ਤਾਂ ਬਹੁਤ ਘੱਟ ਜਿਹੜਾ ਲੋਕਾਂ ਨੂੰ ਰਹਿ ਗਿਆ ਇਹ ਰਿਵਾਜ਼ ਜਿਹੜੇ ਆ। ਅਤੇ ਉਦੋਂ ਵੀ ਰਿਵਾਜ਼ ਹੁੰਦਾ ਸੀ ਵੀ ਉੱਤੋਂ ਦੀ ਫੁਲਕਾਰੀਆਂ ਵੀ ਲੈ ਕੇ ਜਾਂਦੀਆਂ ਹੁੰਦੀਆਂ ਸੀਗੀਆਂ, ਜਿੱਦਾਂ ਕਿ ਹੁਣ ਚਲੋ ਰਿਵਾਜ਼ ਤੋਂ ਵਾਪਸ ਆ ਰਹੇ ਆ, ਪਰ ਸ਼ੌਂਕ ਦੇ ਤੌਰ 'ਤੇ ਆ ਰਹੇ ਆ, ਹੈ ਨਾ। ਪਰ ਉਦੋਂ ਤਾਂ ਇਹ ਜਿਵੇਂ ਰਿਵਾਜ਼ ਹੁੰਦੇ ਸੀਗੇ, ਪਰ ਹੁਣ ਤਾਂ ਸ਼ੌਂਕੀਏ ਤੌਰ 'ਤੇ ਜੋ ਵੀ ਕਰ ਰਹੇ ਆ, ਹੈ ਨਾ, ਉਹ ਵਾਲੇ ਰਿਵਾਜ਼ ਜਿਹੜੀਆਂ ਫੁਲਕਾਰੀਆਂ ਵਾਲੇ, ਘੱਗਰੇ ਵਾਲੇ, ਜਾਗੋ ਵਗੈਰਾ ਡਰੈਸਾਂ ਹੁੰਦੀਆਂ ਜਿਵੇਂ। ਪਰ ਉਦੋਂ ਤਾਂ ਇਹ ਜਿਵੇਂ ਕਿ ਪ੍ਰਥਾ ਹੁੰਦੀ ਸੀ, ਇੱਕ ਤਰ੍ਹਾਂ ਦੀ ਪਰਦਾ ਪ੍ਰਥਾ ਹੁੰਦੀ ਸੀਗੀ, ਹੈ ਨਾ। ਅਤੇ ਬਸ ਉਹ ਅਸੀਂ ਗੱਲਾਂ ਬਾਤਾਂ ਕਰ ਰਹੀਆਂ ਸੀਗੀਆਂ, ਮੈਂ ਕਿਹਾ ਚਲੋ ਨਾਲੇ ਕਰ ਲੈਂਦੇ ਗੱਲਾਂ ਬਾਤਾਂ ਅਤੇ ਨਾਲੇ ਸੂਟ ਪੇਂਟ ਕਰ ਲੈਂਦੇ ਹਾਂ। ਅਤੇ ਉਸ ਤੋਂ ਬਾਅਦ ਮੈਂ ਥੋੜ੍ਹੀ ਜਿਹੀ ਇਹ ਵੀਡੀਓ ਸ਼ੂਟ ਕੀਤੀ। ਉਸ ਤੋਂ ਬਾਅਦ ਥੋੜ੍ਹਾ ਜਿਹਾ ਟਾਈਮ ਮੈਂ ਆਪਣੀਆਂ ਜਿਹੜੀਆਂ ਭੈਣਾਂ ਵਲੋਗ ਵਗੈਰਾ ਬਣਾਉਂਦੀਆਂ, ਆਪਾਂ ਨੂੰ ਵੀ ਸਪੋਰਟ ਕਰਦੀਆਂ, ਸੋਹਣੇ ਸੋਹਣੇ ਕਮੈਂਟ ਕਰਦੀਆਂ, ਅਤੇ ਮੈਂ ਕਿਹਾ ਚਲੋ ਉਹਨਾਂ ਨੂੰ ਵੀ ਸਪੋਰਟ ਕਰ ਦਈਏ, ਕਿਉਂਕਿ ਜੇ ਆਪਾਂ ਕਿਸੇ ਨੂੰ ਸਪੋਰਟ ਕਰਾਂਗੇ ਤਾਂ ਉਹ ਵੀ ਆਪਾਂ ਨੂੰ ਸਪੋਰਟ ਕਰਨਗੇ ਨਾ। ਅਤੇ ਸਭ ਦੀ ਸਪੋਰਟ ਨਾਲ ਹੀ ਆਪਾਂ ਅੱਗੇ ਵਧ ਰਹੇ ਹਾਂ। ਅਤੇ ਤੁਸੀਂ ਵੀ ਆਪਣੇ ਜੀ ਵਲੋਗ ਪੂਰਾ ਦੇਖਿਆ ਕਰੋ, ਸਪੋਰਟ ਦੀ ਤੁਹਾਡੇ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ। ਅਤੇ ਪਲੀਜ਼ ਇਸ ਕਰਕੇ ਪੂਰਾ ਵਲੋਗ ਜਿਹੜਾ ਵਾਚ ਕਰਿਆ ਕਰੋ ਜੀ। ਅਤੇ ਇਸ ਕਰਕੇ ਮੈਂ ਵੀ ਥੋੜ੍ਹਾ ਟਾਈਮ ਕੱਢ ਕੇ, ਵੈਸੇ ਤਾਂ ਵੀ ਮੈਂ ਡੇਲੀ ਕਰਦੀ ਹਾਂ ਸਪੋਰਟ, ਪਰ ਅੱਜ ਮੇਰੇ ਕੋਲ ਟਾਈਮ ਕਾਫੀ ਸੀਗਾ, ਅੱਜ ਮੈਂ ਬੈਠੀ ਸੀਗੀ ਅਤੇ ਮੈਂ ਕਿਹਾ ਚਲੋ ਵੀਡੀਓ ਬਣਾਉਣ ਤੋਂ ਬਾਅਦ ਥੋੜ੍ਹਾ ਟਾਈਮ ਫੋਨ ਫਰੀ ਸੀਗਾ ਅਤੇ ਮੈਂ ਕਿਹਾ ਇਹ ਵੀ ਕਰ ਦਿੰਦੀ, ਕਿਉਂਕਿ ਮੈਨੂੰ ਆਪਦਾ ਫੋਨ ਹੀ ਯੂਜ਼ ਕਰਨਾ ਪੈਂਦਾ ਆ। ਅਗਰ ਮੈਂ ਵਲੋਗ ਸ਼ੂਟ ਕਰਦੀ ਹਾਂ ਜਾਂ ਕਿਸੇ ਦੇ ਮਤਲਬ ਵਲੋਗ ਆਪਾਂ ਦੇਖਣੇ ਆ, ਸਪੋਰਟ ਕਰਨੀ ਆ ਕਿਸੇ ਨੂੰ, ਹੈ ਨਾ, ਅਤੇ ਉਸ ਵਾਸਤੇ ਮੈਨੂੰ ਆਪਦਾ ਫੋਨ ਹੀ ਯੂਜ਼ ਕਰਨਾ ਪੈਂਦਾ, ਮੈਨੂੰ ਦੂਸਰਿਆਂ ਦਾ ਫੋਨ ਨਹੀਂ ਮਿਲਦਾ, ਕਿਉਂਕਿ ਸਭ ਨੂੰ ਐਂ ਹੁੰਦਾ ਵੀ ਸਾਡੇ ਫੋਨ ਸਾਡੇ ਹੱਥ 'ਚ ਹੀ ਹੋਣ ਅਤੇ ਅਸੀਂ ਬਸ ਆਪਦੇ ਕੰਮ 'ਚ ਲੱਗੇ ਰਹੀਏ, ਹੈ ਨਾ। ਅਤੇ ਇਸ ਕਰਕੇ ਫਿਰ ਮੈਂ ਕਿਹਾ ਚਲੋ ਮੈਂ ਜਿੰਨਾ ਟਾਈਮ ਬੈਠੀ ਹਾਂ ਉਨਾ ਟਾਈਮ ਮਤਲਬ ਮੈਂ ਕਰ ਦਿੰਦੀ ਹਾਂ ਨਾ। ਇਸ ਕਰਕੇ ਆਪਣੀਆਂ ਭੈਣਾਂ ਜਿਹੜੀਆਂ ਵੀ ਵਲੋਗ ਬਣਾਉਂਦੀਆਂ, ਆਪਾਂ ਉਹਨਾਂ ਨੂੰ ਪੂਰੀ ਸਪੋਰਟ ਕਰੀਦੀ ਹੈ, ਜੋ ਆਪ ਵੀ ਖੁਦ ਵੀ ਸਪੋਰਟ ਕਰਦੀਆਂ ਆ। ਅਤੇ ਚਲੋ ਜੀ ਵਧੀਆ ਲੱਗਦਾ ਇਸ ਤਰ੍ਹਾਂ। ਅਤੇ ਨਾਲੇ ਫਿਰ ਸਾਰਾ ਮੇਰੇ ਕੋਲ 2-3 ਘੰਟੇ ਦਾ ਟਾਈਮ ਸੀਗਾ। ਅਤੇ ਉਸ ਤੋਂ ਬਾਅਦ ਅੱਜ ਸਬਜ਼ੀ ਬਣਾਉਣੀ ਸੀਗੀ ਤੋਰੀਆਂ ਦੀ, ਜਿਹੜੀਆਂ ਗਾਰਡਨ 'ਚ ਤੋੜ ਕੇ ਲਿਆਂਦੀਆਂ ਸੀਗੀਆਂ, ਅਤੇ ਮੰਮੀ ਨੇ ਇੱਥੇ ਬੈਠੇ ਬੈਠੇ ਨੇ ਉਹ ਵੀ ਕੱਟਤੀਆਂ। ਪਹਿਲਾਂ ਮੈਂ ਆਪਦਾ ਸੂਟ ਪੇਂਟ ਕੀਤਾ ਸੀ, ਬਸ ਉਹੀ ਕਲਰ ਮੇਰੇ ਕੋਲ ਪਏ ਸੀਗੇ। ਮੈਂ ਕਿਹਾ ਮੈਂ ਇਹਨਾਂ ਨੂੰ ਮਿਕਸ ਕਰਕੇ ਹੀ ਮਤਲਬ ਹੋਰ ਲਾਈਟ ਡਾਰਕ ਕਲਰ ਬਣ ਜਾਂਦੇ ਆ ਨਾ, ਵੀ ਬਣਾ ਲੂੰਗੀ, ਹੋਰ ਕਲਰ ਨਹੀਂ ਲਾਉਣੇ, ਕਿਉਂਕਿ ਫਿਰ ਜ਼ਿਆਦਾ ਟਾਈਮ ਪਏ ਰਹਿਣ 'ਤੇ ਸੁੱਕ ਜਿਹੇ ਜਾਂਦੇ ਆ, ਫਿਰ ਕੰਮ ਨਹੀਂ ਆਉਂਦੇ ਗੇ।
ਇਸ ਕਰਕੇ ਮੈਂ ਕਿਹਾ ਇਹਨਾਂ ਨੂੰ ਮਿਲਾ ਕੇ ਇਸ ਸੂਟ 'ਤੇ ਜਿਹੜੇ ਵੀ ਕਲਰ ਉੱਠਣਗੇ ਤੇ ਉਹ ਮੈਂ ਪੇਂਟ ਕਰ ਦੂੰਗੀ। ਤੇ ਅੱਜ ਕੱਲ੍ਹ ਤਾਂ ਵੈਸੇ ਵੀ ਮਤਲਬ ਕਿ ਇਸ ਤਰ੍ਹਾਂ ਦਾ ਚੱਲ ਰਿਹਾ ਨਾ ਵੀ ਕੋਈ ਵੀ ਕਲਰ ਕਿਸ 'ਤੇ ਵੀ ਕਰ ਲਓ, ਕੋਈ ਚੁੰਨੀ ਅੱਡਦੀ ਹੁੰਦੀ ਆ ਅਤੇ ਕਮੀਜ਼ ਅੱਡਦੇ ਹੁੰਦੇ ਆ, ਹੈ ਨਾ, 3D colour ਜਿਵੇਂ ਚੱਲ ਰਹੇ ਆ। ਅਤੇ ਉਸੇ ਕਰਕੇ ਮੈਂ ਕਿਹਾ ਇਹ 3 ਕਲਰ ਜਿਹੜੇ ਆ, ਇਹਨਾਂ ਨਾਲ ਹੀ ਇਹ ਸੂਟ ਦੀ ਜਿਹੜੀ ਆ ਪੇਂਟਿੰਗ ਕਰ ਦੂੰਗੀ ਤਾਂ ਵਧੀਆ ਬਣ ਜਾਣਗੇ, ਕਿਉਂਕਿ ਸਾਰੇ ਸੂਟ ਜਿਵੇਂ ਥੋੜ੍ਹਾ ਹਲਕਾ ਲਾਈਟ ਕਲਰ ਦਾ ਅਤੇ ਡਾਰਕ ਕਲਰ ਇਸ 'ਤੇ ਵਧੀਆ ਉੱਠਦੇ ਆ। ਤਾਂ ਕਰਕੇ ਮੈਂ ਇਹਨਾਂ ਨੂੰ ਕੰਬੀਨੇਸ਼ਨ ਕਰ ਰਹੀ ਸੀਗੀ, ਔਰੇਂਜ ਯੈਲੋ ਹੋ ਗਿਆ, ਜਿੱਦਾਂ ਗ੍ਰੀਨ ਯੈਲੋ ਹੋ ਗਿਆ, ਹੈ ਨਾ। ਇਹ ਸਾਰੀ ਸ਼ੇਡਿੰਗ ਕਰਕੇ ਅਤੇ ਮੈਂ ਕਿਹਾ ਅੱਡ ਅੱਡ ਤਰ੍ਹਾਂ ਦੇ ਕਰ ਦਿੰਦੀ ਹਾਂ। ਅਤੇ ਇਹ ਅੱਜ ਤਾਂ ਨਹੀਂ ਪੂਰਾ ਹੋਣਾ ਕਿਉਂਕਿ ਫੁੱਲ ਥੋੜ੍ਹੇ ਕਾਫੀ ਵੱਡੇ ਆ ਤਾਂ ਟਾਈਮ ਕਾਫੀ ਲੱਗ ਜਾਣਾ ਆ। ਮੈਂ ਕਿਹਾ ਚਲੋ ਨਹੀਂ ਦੇਖੂੰਗੀ, ਨਹੀਂ ਤਾਂ ਅਗਲੇ ਸੰਡੇ ਨੂੰ ਕਰ ਲੂੰਗੀ, ਫਿਰ ਮੈਨੂੰ ਕਾਫੀ ਟਾਈਮ ਮਿਲ ਜਾਂਦਾ, ਕਿਉਂਕਿ ਫਿਰ ਰੰਗ ਘੋਲਿਆ ਹੋਵੇ ਤਾਂ ਫਿਰ ਟਾਈਮ ਥੋੜ੍ਹਾ ਹੋਵੇ ਤਾਂ ਫਿਰ ਉਹ ਰੰਗ ਖਰਾਬ ਹੋ ਜਾਂਦਾ ਆ। ਅਤੇ ਇੱਥੇ ਜੀ ਆਪਾਂ ਇਹ ਫੁੱਲ ਤਿਆਰ ਕਰ ਲਿਆ ਅਤੇ ਨਾਲ ਹੀ ਸਾਨੂੰ ਭੁੱਖ ਵੀ ਲੱਗ ਗਈ, ਅਸੀਂ ਅਮਰੂਦ ਖਾਣ ਲੱਗ ਗਈਆਂ ਸੀਗੀਆਂ। ਲਓ ਜੀ, ਇਸ ਤਰ੍ਹਾਂ ਦਾ ਇਹ ਅੱਧਾ ਫੁੱਲ ਜਿਹੜਾ ਤਿਆਰ ਹੋ ਗਿਆ, ਅੱਧਾ ਹਜੇ ਰਹਿੰਦਾ। ਤੇ ਟਹਿਣੀਆਂ ਜਿਹੜੀਆਂ ਆ ਉਹਨਾਂ ਦੇ ਵਿੱਚ ਆਪਾਂ ਇੱਦਾਂ ਡਬਲ ਸ਼ੇਡ ਕਰਤਾ, ਯੈਲੋ ਗ੍ਰੀਨ ਦਾ ਕੰਬੀਨੇਸ਼ਨ ਕਰਤਾ ਹੈ ਜੀ। ਕਿਹੋ ਜਿਹੇ ਲੱਗੇ ਇਹ ਫੁੱਲ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਤੁਹਾਡੇ ਸਪੋਰਟ ਦੀ ਆਪਾਂ ਨੂੰ ਬਹੁਤ ਜ਼ਿਆਦਾ ਜ਼ਰੂਰਤ ਹੈ ਜੀ। ਤੇ ਪਲੀਜ਼ ਆਪਣਾ ਵਲੌਗ ਜਿਹੜਾ ਪੂਰਾ ਜ਼ਰੂਰ ਦੇਖਿਆ ਕਰੋ ਜੀ। ਚੈਨਲ ਨੂੰ ਕਰ ਲੈਣਾ ਸਬਸਕ੍ਰਾਈਬ ਜੇ ਤੁਸੀਂ ਚੈਨਲ ਤੇ ਪਹਿਲੀ ਵਾਰੀ ਆਏ ਹੋ ਜੀ। ਠੀਕ ਹੈ ਜੀ, ਅੱਜ ਵਾਲੇ ਵਲੌਗ ਦਾ ਆਪਾਂ ਐਂਡ ਕਰ ਰਹੇ ਹਾਂ। ਮਿਲਾਂਗੇ ਕੱਲ੍ਹ ਨੂੰ ਇੱਕ ਨਵੇਂ ਵਲੌਗ ਦੇ ਨਾਲ। ਸਤਿ ਸ਼੍ਰੀ ਅਕਾਲ ਜੀ, ਗੁੱਡ ਨਾਈਟ।